ਇਸ ਵਕਤ ਨਾਭਾ ਦੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਭੁੱਖ ਹੜਤਾਲ ਤੇ ਬੈਠੇ ਨੇ। ਕਾਰਨ ਭੁੱਖ ਹੜਤਾਲ ਦਾ ਇੱਕ ਦਿਨ ਦਾ ਵਰਤ ਰੱਖਿਆ ਹੋਇਆ ਵੀ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ ਹੋਇਆ ਦਿੱਲੀ ਪੁਲਿਸ ਨੇ। ਆਓ ਗੱਲਬਾਤ ਕਰੀਏ। ਨਮਸਕਾਰ।
ਨਮਸਕਾਰ ਜੀ।
ਐਮਐਲਏ ਸਾਹਿਬ, ਕਿਸ ਚੀਜ਼ ਕਰਕੇ ਜਿਹੜਾ ਭੁੱਖ ਹੜਤਾਲ ਆ, ਅੱਜ ਪੋਸਟਰ ਲੱਗਿਆ ਹੋਇਆ ਹੈ ਅਰਵਿੰਦ ਕੇਜਰੀਵਾਲ ਦਾ, ਤੁਸੀਂ ਨਾਮ ਲਿਖਿਆ, ਕੱਲ੍ਹ ਦਾ ਗਰੁੱਪਾਂ 'ਚ ਆ ਰਿਹਾ ਹੈ, ਕਿਸ ਗੱਲ ਕਰਕੇ?
ਜੀ, ਅੱਜ ਪੂਰੇ ਦੇਸ਼ ਦੇ ਵਿੱਚ ਭੁੱਖ ਹੜਤਾਲ ਰੱਖੀ ਗਈ ਹੈ ਜੀ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ, ਵਲੰਟੀਅਰ ਸਾਹਿਬਾਨ ਵੱਲੋਂ, ਰੋਸ ਵਜੋਂ ਕਿ ਇੱਕ ਨੈਸ਼ਨਲ ਪਾਰਟੀ ਦੇ ਕਨਵੀਨਰ ਔਰ ਦਿੱਲੀ ਦੇ ਮੁੱਖ ਮੰਤਰੀ, ਜਿਹੜੇ ਲੋਕਾਂ ਲਈ ਬਹੁਤ ਦਿਨ ਰਾਤ ਇੱਕ ਕਰਕੇ ਕੰਮ ਕਰਦੇ ਆ, ਜਿਨ੍ਹਾਂ ਨੇ ਸਿੱਖਿਆ ਦੇ ਵਿੱਚ, ਸਿਹਤ ਦੇ ਵਿੱਚ ਬਹੁਤ ਵੱਡਾ ਕੰਮ ਕੀਤਾ, ਤੇ ਉਹਨਾਂ ਨੂੰ ਮੌਕੇ ਦੀ ਸਰਕਾਰ ਨੇ ਜ਼ਬਰਦਸਤੀ ਫਰਜ਼ੀ ਇੱਕ ਕੇਸ ਦੇ ਵਿੱਚ ਫਸਾ ਕੇ ਜੇਲ੍ਹ ਦੇ ਵਿੱਚ, ਤਿਹਾੜ ਜੇਲ੍ਹ 'ਚ ਬੰਦ ਕਰਤਾ ਜੀ।
ਕਾਹਦਾ ਕੇਸ ਹੈ ਜੀ?
ਕੋਈ ਲੀਕਰ ਮਾਫੀਆ ਦਾ ਕਹਿੰਦੇ ਜੀ, ਕੋਈ ਸ਼ਰਾਬ ਘੁਟਾਲਾ। ਤੇ ਉਹਦੇ ਤਹਿਤ ਦਿੱਲੀ ਦੇ ਪਹਿਲਾਂ ਸਤਿੰਦਰ ਜੈਨ ਜੀ ਨੂੰ, ਫਿਰ ਮਨੀਸ਼ ਸਿਸੋਦੀਆ ਜੀ ਨੂੰ, ਫਿਰ ਸੰਜੇ ਸਿੰਘ ਜੀ ਨੂੰ ਤੇ ਹੁਣ ਅਰਵਿੰਦ ਕੇਜਰੀਵਾਲ ਜੀ ਨੂੰ ਅਰੈਸਟ ਕੀਤਾ ਗਿਆ। ਤੇ ਅੱਜ ਰੋਸ ਵਜੋਂ ਅਸੀਂ ਆਪਣਾ ਰੋਸ ਜ਼ਾਹਰ ਕਰਨ ਵਾਸਤੇ ਨਾਭਾ ਦੇ ਵਿੱਚ ਇਹ ਭੁੱਖ ਹੜਤਾਲ ਸਵੇਰੇ 7 ਵਜੇ ਸ਼ੁਰੂ ਕੀਤੀ ਹੈ ਔਰ ਦਿਨ ਛਿਪਦੇ ਤੱਕ ਅੱਜ ਇੱਕ ਦਿਨ ਦੀ ਭੁੱਖ ਹੜਤਾਲ ਜਿਹੜੀ ਆ ਇਹ ਅਸੀਂ ਰੱਖੀ ਹੈ ਜੀ। ਔਰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਅਰਵਿੰਦ ਕੇਜਰੀਵਾਲ ਦੇ ਨਾਲ। ਦੋ ਸਰਕਾਰਾਂ ਚੱਲਦੀਆਂ ਨੇ ਜੀ। ਇੱਕ ਸਰਕਾਰ ਤਾਂ ਲੋਕ ਵੋਟ ਪਾ ਕੇ ਚੁਣਦੇ ਆ, ਉਹ ਧੱਕੇਸ਼ਾਹੀ ਵੀ ਕਰ ਸਕਦੀ ਆ, ਮਨਮਰਜ਼ੀ ਵੀ ਕਰ ਸਕਦੀ ਆ, ਚੰਗਾ ਕੰਮ ਵੀ ਕਰ ਸਕਦੀ ਆ, ਮਾੜਾ ਕੰਮ ਵੀ ਕਰ ਸਕਦੀ ਆ। ਇੱਕ ਸਰਕਾਰ ਚੱਲਦੀ ਬਾਬੇ ਨਾਨਕ ਦੀ। ਬਾਬੇ ਨਾਨਕ ਦੀ ਸਰਕਾਰ ਜਿਹੜੀ ਆ ਨਾ ਜੀ, ਉਹਦਾ ਕੈਮਰਾ 24 ਘੰਟੇ ਚੱਲਦਾ, ਉੱਥੋਂ ਕੋਈ ਬਚ ਨਹੀਂ ਸਕਦਾ। ਜੋ ਕਰੂਗਾ ਸੋ ਭਰੂਗਾ। ਬਾਬਾ ਬੁੱਲ੍ਹੇ ਸ਼ਾਹ ਨੇ ਕਿਹਾ, ਜਿਹਦੇ ਪੱਲੇ ਸੱਚ ਕੋਠੇ ਚੜ੍ਹ ਕੇ ਨੱਚ। ਸੱਚ ਕਦੇ ਵੀ ਦਬਦਾ ਨਹੀਂ, ਜਿੰਨੀ ਮਰਜ਼ੀ ਦਬਾਉਣ ਦੀ ਕੋਸ਼ਿਸ਼ ਕਰਨ। ਅੱਜ ਪੋਲੀਟੀਕਲ ਤੌਰ ਤੇ ਕਿ ਕੇਜਰੀਵਾਲ ਪੂਰੇ ਦੇਸ਼ ਦੇ ਵਿੱਚ ਪ੍ਰਚਾਰ ਨਾ ਕਰੇ, ਆਮ ਆਦਮੀ ਪਾਰਟੀ ਦਾ ਗ੍ਰਾਫ ਉੱਪਰ ਨਾ ਜਾਵੇ।
ਲੱਗਦਾ ਵੀ ਬੀਜੇਪੀ ਨੂੰ ਡਰ ਪਿਆ ਹੋਇਆ ਵੀ ਅਗਲਾ ਪ੍ਰਧਾਨ ਮੰਤਰੀ ਨਾ
ਉਹ ਤਾਂ ਡਰ ਹੀ ਹੈ ਜੀ, ਡਰ ਤਾਂ ਹੈਗਾ ਹੀ ਹੈ ਜੀ, ਦਿਖ ਹੀ ਰਿਹਾ ਜੀ ਉਹ ਡਰ ਸਾਰਾ। ਸੋ ਇਸ ਕਰਕੇ ਅਸੀਂ ਆਪਣਾ ਰੋਸ, ਅਸੀਂ ਆਪਣਾ ਗੁੱਸਾ ਜ਼ਾਹਰ ਕਰਨ ਵਾਸਤੇ ਅੱਜ ਪਟਿਆਲਾ ਗੇਟ ਨਾਭਾ ਦੇ ਵਿੱਚ ਸਵੇਰੇ 7 ਵਜੇ ਤੋਂ ਇਹ ਭੁੱਖ ਹੜਤਾਲ ਜਿਹੜੀ ਹੈ ਸ਼ੁਰੂ ਕੀਤੀ ਹੈ ਜੀ।
ਪੂਰੇ ਪੰਜਾਬ ਲੈਵਲ ਤੇ?
ਪੰਜਾਬ ਲੈਵਲ ਤੇ, ਦੇਸ਼ ਲੈਵਲ ਤੇ।
ਦੇਸ਼ ਲੈਵਲ।
ਜੀ।